ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਐਸੀ ਲਾਜ ਤੁਧ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ। ਮਾਥੇ ਛਤਰ ਧਰੇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਤ ਗੁਰਦਾਸ ਜਾਸ ਜੀ ਦੀ ਛਾਇਆ ਛਤਰ ਹੇਠ ਆਪਾਂ ਉਹਨਾਂ ਦੀ ਯਾਦ ਦੇ ਅੰਦਰ ਜੁੜ ਬੈਠੇ ਹਾਂ। ਸਾਧ ਸੰਗਤ ਜੀ, ਜਿਹੜੇ ਸੰਤ ਹੁੰਦੇ ਨੇ, ਜਦੋਂ ਸਾਡੇ ਉੱਤੇ ਪਰਮਾਤਮਾ ਅਕਾਲ ਪੁਰਖ ਖੁਸ਼ ਹੁੰਦਾ ਹੈ, ਉਦੋਂ ਫਿਰ ਉਹ ਆਪਣੇ ਜੀਵ ਨੂੰ ਸਾਡੇ ਵਾਸਤੇ ਭੇਜਦਾ ਹੈ ਖੁਸ਼ ਹੋ ਕੇ, ਕਿ ਅਸੀਂ ਵੀ ਉਸ ਪਰਿਪੂਰਨ ਪਰਮਾਤਮਾ ਨਾਲ ਜੁੜ ਸਕੀਏ।
ਕਿਉਂਕਿ ਜੋ ਇਹ ਸੰਸਾਰ ਹੈ, ਇਹਦੇ ਵਿੱਚ ਕੋਈ ਸੁਖੀ ਨਹੀਂ। ਆਪਾਂ ਸਾਰੇ ਜਾਣੇ ਅੰਦਰ ਝਾਤੀ ਮਾਰਦੇ ਹਾਂ, ਜਿਹੜਾ ਸੰਤ ਹੈ ਉਹਨੇ ਸਾਡਾ ਜਿਹੜਾ ਲਾਵਾਂ ਹੈ ਸਾਡੀਆਂ ਅੰਦਰ ਆਤਮਾ ਨਾਲ ਕਰਾਉਣੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਅਸੀਂ ਕੋਈ ਵੀ ਸੰਸਾਰ 'ਚ ਕਿਰਿਆ ਕਰਮ ਕਰਦੇ ਹਾਂ, ਸਾਡੇ ਇਸ ਹਿਊਮਨ ਬਾਡੀ ਦੇ ਅੰਦਰ ਪਰਮਾਤਮਾ ਸਾਨੂੰ ਜਨਾਉਂਦਾ ਹੈ। ਚਾਹੇ ਅਸੀਂ ਚੰਗਾ ਕਰਦੇ ਹਾਂ, ਚਾਹੇ ਅਸੀਂ ਮਾੜਾ ਕਰਦੇ ਹਾਂ, ਅੰਦਰੋਂ ਹੀ ਆਵਾਜ਼ ਆਉਂਦੀ ਹੈ ਆਤਮਾ ਦੀ, ਉਹ ਪਰਮਾਤਮਾ ਦੀ, ਆਤਮ ਰਾਮ ਦੀ। ਸੰਤ ਨੇ ਉਹਦੇ ਨਾਲ ਜੋੜਨਾ ਹੁੰਦਾ ਹੈ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਜਿਹੜੇ ਇਹਨਾਂ ਭਰੀ ਭਰਪੂਰ ਪਰਮਾਤਮਾ ਸੰਤਾਂ ਦੇ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਉਹ ਯਾਤਰਾ ਤੇ ਸ਼ੁਰੂ ਕਰ ਦਿੰਦੇ। ਜੀਵਨ ਸ਼ੁਰੂ ਕਿੱਥੋਂ ਹੁੰਦਾ ਹੈ? ਜਦੋਂ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ। ਕਿਉਂਕਿ ਆਪਾਂ ਦੇਖਦੇ ਹਾਂ, ਆਪਾਂ ਸਾਰੇ ਹੀ ਕਿਰਿਆ ਕਰਮ ਕਰਦੇ ਹਾਂ, ਪਰ ਆਪਾਂ ਨਾਮ ਨਹੀਂ ਜਪਦੇ। ਬਾਣੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਹਰ ਇੱਕ ਅੰਗ ਦੇ ਉੱਤੇ ਸਮਝਾਉਂਦੇ ਨੇ, ਨਾਮ ਜਪੋ, ਨਾਮ ਜਪ ਕੇ ਅੰਦਰੋਂ ਨਾਮ ਨੂੰ ਪ੍ਰਗਟ ਕਰਨਾ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਕੋਈ ਇੱਕ ਮੋਟਰ ਹੋਵੇ, ਉਹ ਪਾਣੀ ਨਾ ਚੱਕੇ, ਉਹਦੇ ਬਾਹਰੋਂ ਪਾਣੀ ਪਾਉਣਾ ਪੈਂਦਾ ਹੈ, ਫਿਰ ਅੰਦਰੋਂ ਪਾਣੀ ਚੱਕ ਲੈਂਦੀ ਹੈ। ਇਸੇ ਤਰ੍ਹਾਂ ਜਿਹੜਾ ਸ਼ਬਦ ਹੈ, ਚਾਹੇ ਰਾਮ ਹੈ, ਚਾਹੇ ਅੱਲਾ ਹੈ, ਚਾਹੇ ਵਾਹਿਗੁਰੂ ਹੈ, ਇਹਨੂੰ ਜਪ ਕੇ ਜਿਹੜਾ ਅੰਦਰ ਸਾਡੇ ਅਨਹਦ ਨਾਦ ਚੱਲਦਾ ਹੈ, ਅਨਹਦ ਬਾਣੀ ਚੱਲਦੀ ਹੈ, ਅੰਦਰਲੇ ਗੁਰਦੁਆਰੇ ਦੇ ਵਿੱਚ ਆਪਾਂ ਪ੍ਰਵੇਸ਼ ਹੋਣਾ ਹੁੰਦਾ ਹੈ। ਪਰ ਆਪਾਂ ਸਾਰੇ ਜਾਣੇ ਜਿੰਨਾ ਚਿਰ ਨਾਮ ਨਹੀਂ ਜਪਾਂਗੇ, ਓਨਾ ਚਿਰ ਸਾਨੂੰ ਆਪਣੇ ਆਪ ਦੀ ਸੋਝੀ ਨਹੀਂ ਆਉਂਦੀ ਤੇ ਨਾ ਹੀ ਸਾਨੂੰ ਇਸ ਜਿਹੜਾ ਜੀਵਨ ਹੈ ਇਹਦਾ ਪਤਾ ਲੱਗਦਾ ਹੈ ਕਿ ਅਸੀਂ ਕਾਹਦੇ ਵਾਸਤੇ ਇੱਥੇ ਆਏ ਹਾਂ। ਕਿਉਂਕਿ ਜਿਹੜੀ ਆਪਣੀ ਉਮਰ ਹੈ ਇਹ ਬਹੁਤ ਜਲਦੀ ਘਟਦੀ ਜਾ ਰਹੀ ਹੈ। ਦੇਖੋ, ਪਹਿਲਾਂ ਜਵਾਨੀ, ਪਹਿਲਾਂ ਬਚਪਨ, ਫਿਰ ਜਵਾਨੀ, ਫਿਰ ਬੁਢੇਪਾ, ਫਿਰ ਮੌਤ। ਇਸੇ ਕਰਕੇ ਜਿਹੜੇ ਸਵਾਸ ਹੈ ਇਹ ਗਿਣਤੀ ਦੇ ਹੈ। ਇਹਨਾਂ ਸਵਾਸਾਂ ਵਿੱਚ ਰਹਿੰਦੇ ਹਾਂ, ਜਿਹੜਾ ਸਾਡੇ ਅੰਦਰ ਪਰਮਾਤਮਾ ਹੈ ਅਸੀਂ ਉਹਦੇ ਨਾਲ ਜੁੜਨਾ। ਪਰ ਉਹਦੇ ਨਾਲ ਜੁੜਨ ਵਾਸਤੇ ਸਾਨੂੰ ਮਨ ਨੂੰ ਇਕਾਗਰ ਕਰਨਾ ਪਏਗਾ। ਜਿੰਨਾ ਚਿਰ ਅਸੀਂ ਮਨ ਨਹੀਂ ਇਕਾਗਰ ਕਰਦੇ, ਓਨਾ ਚਿਰ ਸਾਨੂੰ ਆਪਣੇ ਆਪ ਦਾ ਪਤਾ ਨਹੀਂ ਲੱਗਦਾ, ਕਿਉਂਕਿ ਅੰਦਰ ਹੀ ਸਾਡੇ ਸੂਖਮ ਰੂਪ ਦੇ ਵਿੱਚ ਪੰਜ ਮਹਾਬਲੀ ਬੈਠੇ ਹੋਏ ਨੇ।
ਹੁਣ ਇਹ ਜਿਹੜਾ ਅੜੰਬ ਹੈ, ਜਿਹੜਾ ਇਹ ਭਵ ਸਾਗਰ ਹੈ, ਇਹ ਪਾਰ ਕਰਨ ਵਾਸਤੇ ਹੀ ਆਪਾਂ ਨੂੰ ਸੰਤਾਂ ਦਾ ਸੰਗ ਕਰਨਾ ਪੈਂਦਾ ਹੈ। ਜਿਸ ਤਰ੍ਹਾਂ ਹੁਣ ਅੱਜ ਆਪਾਂ ਬਰਸੀ ਮਨਾ ਰਹੇ, ਸੰਤਾਂ ਦੀ ਯਾਦ 'ਚ ਜੁੜੇ ਹਾਂ, ਸੰਤ ਗੁਰਦਾਸ ਦਾਸ ਜੀ ਦੀ। ਉਹਨਾਂ ਨੇ ਆਪਣਾ ਸਾਰਾ ਜੀਵਨ, ਭਾਈ ਸਾਹਿਬ ਦੱਸਦੇ ਸੀ ਕਿ ਬੰਦਗੀ ਦੇ ਵਿੱਚ ਲਾ ਦਿੱਤਾ, ਬੜਾ ਕਸ਼ਟ ਸਹਿਆ। ਇੱਕ ਮੈਂ ਬੇਨਤੀ ਹੋਰ ਕਰਾਂ, ਜਿਹੜਾ ਸੱਚਾ ਸੰਤ ਹੁੰਦਾ, ਕਸ਼ਟ ਆਉਂਦੇ ਹੀ ਉਹਨੂੰ ਆ। ਤੁਸੀਂ ਦੇਖੋ, ਉਹ ਕਾਂਸ਼ੀ ਦੀ ਧਰਤੀ ਦੇ ਉੱਤੇ, ਬਨਾਰਸ ਦੇ ਉੱਤੇ ਰਵਿਦਾਸ ਮਹਾਰਾਜ ਦੇ ਨਾਲ ਕੀ ਉਹਨਾਂ ਲੋਕਾਂ ਨੇ ਸਲੂਕ ਕੀਤਾ ਹੈ, ਕਿਉਂਕਿ ਉਹ ਸੱਚੇ ਸਨ, ਝੂਠ ਦੇ ਪੈਰ ਨਹੀਂ ਹੁੰਦੇ। ਇਸ ਕਰਕੇ ਉਹਨਾਂ ਨੇ ਉਸ ਸੰਸਾਰ ਦੇ ਵਿੱਚ ਮਾਲਕ ਦੇ ਨਾਲ ਮਿਲਾਪ ਕਰਕੇ ਫਿਰ ਕਹਿੰਦੇ, ਪਰਮਾਤਮਾ ਦੇ ਵਿੱਚ ਤੇ ਸਾਡੇ ਵਿੱਚ ਫਰਕ ਨਹੀਂ। ਰਵਿਦਾਸ ਮਹਾਰਾਜ ਸਮਝਾਉਂਦੇ, ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਸੰਤ ਰਾਮ ਮੇਂ ਭੇਦ ਕਿਛ ਨਾਹੀ। ਸੰਤ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਕੋਈ ਭੇਤ ਨਹੀਂ ਹੁੰਦਾ, ਕੋਈ ਪਰਦਾ ਨਹੀਂ ਹੁੰਦਾ, ਪਰ ਸੰਤ ਵੀ ਪਰਮਾਤਮਾ ਦੇ ਹੁਕਮ ਦੇ ਵਿੱਚ ਬੱਝ ਜਾਂਦੇ ਨੇ। ਜੋ ਅੰਦਰੋਂ ਮਾਲਕ ਨੇ ਹੁਕਮ ਕਰਨਾ ਹੈ, ਸੰਤਾਂ ਨੇ ਉਹੀ ਉਪਦੇਸ਼ ਕਰਨਾ ਹੈ। ਹੁਣ ਸਾਧ ਸੰਗਤ ਜੀ, ਜੇ ਅਸੀਂ ਸੰਤਾਂ ਦੀ ਸੇਵਾ ਕਿਹੜੀ ਹੈ? ਜਦੋਂ ਅਸੀਂ ਗੁਰਬਾਣੀ ਗੁਰੂ ਨੂੰ ਪੁੱਛਦੇ ਹਾਂ ਤੇ ਗੁਰਬਾਣੀ ਗੁਰੂ ਵਿੱਚ ਸਾਨੂੰ ਮਹਾਰਾਜ ਸਮਝਾਉਂਦੇ, ਕਹਿੰਦੇ, ਸੰਤ ਕਾ ਸੰਗ ਵਡਭਾਗੀ ਪਾਈਐ। ਬੜੇ ਵੱਡੇ ਭਾਗਾਂ ਦੇ ਨਾਲ ਸੰਤਾਂ ਦੀ ਸੇਵਾ ਮਿਲਦੀ ਹੈ। ਅਗਲੀ ਪੰਕਤੀ ਵਿੱਚ ਸਮਝਾਉਂਦੇ, ਸੰਤ ਕਾ ਸੰਗ ਵਡਭਾਗੀ ਪਾਈਏ, ਸੰਤ ਕੀ ਸੇਵਾ, ਸੰਤਾਂ ਦੀ ਸੇਵਾ ਕੀ ਹੈ? ਕਹਿੰਦੇ, ਨਾਮ ਧਿਆਈਏ, ਚਾਹੇ ਕੋਈ ਪੜ੍ਹਿਆ ਹੈ, ਚਾਹੇ ਕੋਈ ਅਨਪੜ੍ਹ ਹੈ, ਜੋ ਪ੍ਰਾਨੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ, ਉਸ ਪਰਿਪੂਰਨ ਪਰਮਾਤਮਾ ਦੇ ਨਾਲ ਮਿਲ ਜਾਏਗਾ। ਪਰ ਬਦਨਸੀਬ ਸਾਡੀ ਕਿਸਮਤ ਇਹ ਕਿ ਅਸੀਂ ਘਰਾਂ ਵਿੱਚ ਨਾਮ ਨਹੀਂ ਜਪਦੇ। ਮਨ ਸੁੱਤਾ ਹੋਇਆ ਗੁਰੂ ਘਰ ਆਉਂਦਾ ਹੈ, ਮਨ ਸੁੱਤਾ ਹੋਇਆ ਗੁਰੂ ਘਰ ਆ ਕੇ ਮੱਥਾ ਟੇਕਦਾ ਹੈ, ਸਾਰਾ ਕੁਝ ਕਰਦਾ ਹੈ, ਬਾਅਦ ਵਿੱਚ ਫੇਰ ਸੰਸਾਰ ਦੇ ਅੰਦਰ ਵਿਚਾਰ ਚੱਲੀ ਜਾਂਦੇ। ਜਦੋਂ ਰਵਿਦਾਸ ਮਹਾਰਾਜ ਨੂੰ ਪੁੱਛਿਆ ਵੀ ਤੁਹਾਡਾ ਸ਼ਹਿਰ ਕਿਹੜਾ ਹੈ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ? ਉਹਨਾਂ ਨੇ ਸਮਝਾਉਣਾ ਸ਼ੁਰੂ ਕੀਤਾ, ਕਹਿੰਦੇ, ਬੇਗਮਪੁਰਾ ਸ਼ਹਿਰ ਕਾ ਨਾਉ, ਮੇਰੇ ਸ਼ਹਿਰ ਦਾ ਨਾਂ ਹੈ ਬੇਗਮ, ਜਿੱਥੇ ਕੋਈ ਗਮ ਨਹੀਂ। ਪਰ ਉੱਥੇ ਜਾਣ ਵਾਸਤੇ ਸਾਨੂੰ ਕੀ ਕਰਨਾ ਪੈਣਾ? ਨਾਮ ਜਪਣਾ ਪੈਣਾ, ਸੁਰਤੀ ਨੂੰ ਨੌ ਦੁਆਰਿਆਂ ਚੋਂ ਕੱਢ ਕੇ 10ਵੇਂ ਵਿੱਚ ਖੜਨਾ ਪੈਣਾ। ਹੁਣ ਜਿਹੜੇ ਨੌ ਦੁਆਰੇ ਨੇ, ਇਹ ਮਾਸ ਚਮੜੇ ਦੇ ਬਣੇ ਹੋਏ ਨੇ।
ਤੇ ਜਿਹੜਾ 10ਵਾਂ ਹੈ ਉਹ ਬੰਦ ਹੈ, ਉਹ ਗੁਪਤ ਹੈ ਅੰਦਰ। ਹੁਣ ਜਿਹੜਾ ਮਨ ਹੈ ਇਹ ਨੌਵਾਂ ਦਵਾਰਿਆਂ 'ਚ ਘੁੰਮਦਾ ਹੈ ਤੇ 10ਵੇਂ ਵਿੱਚ ਜਾਣ ਵਾਸਤੇ ਇਹਨੂੰ ਪਹਿਲਾਂ ਨੌ ਬੰਦ ਕਰਨੇ ਪੈਣਗੇ। ਹੁਣ ਨੌ ਦਵਾਰੇ ਬੰਦ ਹੋਇਆਂ ਦੀ ਨਿਸ਼ਾਨੀ ਕੀ ਹੈ? ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ, ਆਪਣੀ ਆਵਾਜ਼ ਵਿੱਚ ਧਿਆਨ ਰੱਖ ਕੇ, ਸਿਮਰਨ ਵੀ ਮੁਖ ਤੋਂ ਬੰਦ ਹੋ ਗਿਆ, ਸਰੀਰ ਵੀ ਭੁੱਲ ਗਿਆ। ਅੱਗੇ ਸਾਡਾ ਮਨ ਜਿਹੜਾ ਜੋਤ ਹੈ ਕਿੱਥੇ ਗਿਆ? ਸੁੰਨ ਵਿੱਚ, ਆਪਣੇ ਘਰ ਵਿੱਚ। ਆਪਣਾ ਘਰ ਕਿਹੜਾ? ਸੁੰਨ, ਜਿੱਥੇ ਕੋਈ ਵਿਚਾਰ ਨਹੀਂ, ਜਿੱਥੇ ਕੋਈ ਜਾਤ ਪਾਤ ਨਹੀਂ, ਜਿੱਥੇ ਕੋਈ ਰੂਪ ਨਹੀਂ, ਕੋਈ ਰੰਗ ਨਹੀਂ। ਜਦੋਂ ਮਨ ਸਾਡਾ ਸੁੰਨ ਦੇ ਵਿੱਚ ਪ੍ਰਵੇਸ਼ ਹੋਇਆ, ਸੁੰਨ ਦੇ ਵਿੱਚ ਜਾ ਕੇ ਇਹਨੇ ਜਦੋਂ ਮਾਲਕ ਦੇ ਮੁਖ ਦੀ ਆਵਾਜ਼ ਸੁਣੀ ਅੰਦਰੋਂ, ਤੇ ਫਿਰ ਇਹ ਜਾਗਿਆ। ਤੇ ਜਦੋਂ ਇਹ ਫਿਰ ਜਾਗਿਆ ਤੇ ਜਾ ਕੇ ਇਹਨੂੰ ਸਮਝ ਆਈ ਕਿ ਮੈਂ ਤਾਂ ਸੰਸਾਰ ਦੇ ਵਿੱਚ ਭਰਮ ਵਿੱਚ ਸੁੱਤਾ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ, ਸਾਰੇ ਮਾਇਆ ਦੇ ਦਾਇਰੇ ਵਿੱਚ ਕਹਿੰਦੇ ਸੁੱਤੇ ਹੋਏ ਨੇ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਉਹੀ ਜਾਗਦਾ ਹੈ ਜਿਹੜਾ ਸਿਮਰਨ ਕਰਦਾ ਹੈ। ਇਸ ਕਰਕੇ ਆਪਾਂ ਜਦੋਂ ਇੱਥੇ ਆਏ ਹਾਂ, ਗੁਰੂ ਘਰ ਦੇ ਵਿੱਚ ਆਏ ਹਾਂ, ਗੁਰੂ ਘਰ ਦੇ ਵਿੱਚ ਇਹ ਸਤ ਸੰਗਤ ਸਤਿਗੁਰੂ ਚਟਸਾਲ ਹੈ, ਜਿੱਥੇ ਹਰ ਗੁਣ ਸਿੱਖਾ, ਜਿੱਥੇ ਪਰਮਾਤਮਾ ਦੇ ਗੁਣ ਸਿਖਾਏ ਜਾਂਦੇ। ਇੱਥੋਂ ਅਸੀਂ ਪਰਮਾਤਮਾ ਦੇ ਗੁਣ ਸਿੱਖ ਕੇ ਜਾਣਾ, ਉਸ ਤੋਂ ਬਾਅਦ ਆਪਾਂ ਜਾ ਕੇ ਘਰ ਦੇ ਵਿੱਚ ਮਿਹਨਤ ਕਰਨੀ ਹੈ। ਜਿੱਦਾਂ ਦਰਿਆਵੀ ਮਿਹਨਤ ਕਰਦੇ ਨਾ ਆਪਾਂ ਸਾਰੇ ਜਾਣੇ, ਵੱਧ ਤੋਂ ਵੱਧ ਪੈਸੇ ਹੋ ਜਾਣ, ਬੱਚਿਆਂ ਦਾ ਆਹ ਬਣ ਜਾਏ। ਮਾਂ ਸਾਰੀ ਜ਼ਿੰਦਗੀ ਮਾਂ ਦਾ ਕੋਈ ਦੇਣ ਨਹੀਂ ਦੇ ਸਕਿਆ ਤੇ ਪਿਤਾ ਦਾ ਵੀ ਕੋਈ ਦੇਣ ਨਹੀਂ ਦੇ ਸਕਿਆ, ਸਾਰੀ ਜ਼ਿੰਦਗੀ ਕੁਲੀ ਬਣ ਕੇ ਸਾਡੇ ਵਾਸਤੇ ਮਿਹਨਤ ਕਰਦਾ। ਇੱਦਾਂ ਮਿਹਨਤ ਹੁਣ ਨਾਮ ਜਪਣਾ ਹੈ। ਕਿਸੇ ਵੀ ਰਹਿਬਰ ਦਾ ਤੁਸੀਂ ਜੀਵਨ ਦੇਖ ਲਓ, ਉਹਨੇ ਨਾਮ ਜਪ ਕੇ ਉਸ ਪਰਮਾਤਮਾ ਦੇ ਨਾਲ ਮਿਲਾਪ ਕੀਤਾ ਹੈ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਜਿਨੀ ਨਾਮ ਧਿਆਇਆ ਗਏ ਮਛੱਤਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਓ ਫਿਰ ਹੁਣ ਆਪਾਂ ਸਾਰੇ ਜਾਣੇ 5 ਮਿੰਟ ਵਾਸਤੇ ਨਾਮ ਜਪਣਾ ਤੇ ਨੇਤਰ ਬੰਦ ਕਰਨੇ, ਕਿਉਂਕਿ ਮਨ ਸਾਡਾ ਇਹਨਾਂ ਨੇਤਰਾਂ ਤੇ ਬਹਿ ਕੇ ਸੰਸਾਰ ਨੂੰ ਦੇਖਦਾ ਹੈ। ਤੇ ਜਦੋਂ ਨੇਤਰਾਂ ਤੋਂ ਬਾਅਦ ਆਪਾਂ ਸਾਹਮਣੇ ਕੀ ਦੇਖਦੇ ਹਾਂ? ਹਨੇਰਾ, ਇਹ ਖਾਲੀ ਸੁੰਨ, ਇਹ ਸਾਡਾ ਘਰ ਹੈ। ਮਨ ਨੇ ਜਦੋਂ ਸਵਾਸ ਪੂਰੇ ਹੋ ਗਏ, ਇਸ ਸਰੀਰ ਦੇ ਵਿੱਚੋਂ ਨਿਕਲ ਕੇ ਕਿੱਥੇ ਆਉਣਾ? ਆਹ ਖਾਲੀ ਖਲਾ ਦੇ ਵਿੱਚ, ਆਹ ਸੁੰਨ ਦੇ ਵਿੱਚ। ਤੇ ਇਸ ਕਰਕੇ ਸੁੰਨ ਦੇ ਵਿੱਚ ਆਪਾਂ ਆਸਣ ਲਾਉਣਾ ਸਿੱਖਣਾ, ਜਿਹਨੂੰ ਮਹਾਰਾਜ ਸਮਝਾਉਂਦੇ ਸਹਿਜ ਗੁਫਾ ਮੇ ਆਸਣ ਬਾਧਿਆ, ਕਹਿੰਦੇ ਜੋਤ ਸਰੂਪ ਅਨਾਹਦ ਗਾਜਿਆ, ਅੰਦਰੋਂ ਮਾਲਕ ਗੱਜਿਆ, ਜਿਹਨੂੰ ਮਹਾਰਾਜ ਸਮਝਾਉਂਦੇ ਨੇ ਗੁਰ ਸ਼ਬਦੀ ਗੋਬਿੰਦ ਗੱਜਿਆ। ਆਓ ਫਿਰ ਹੁਣ ਆਪਾਂ ਸਾਰੇ ਜਾਣੇ ਨੇਤਰ ਬੰਦ ਕਰਕੇ ਸਾਰੇ ਜਾਣਿਆਂ ਨੇ ਸਿਮਰਨ ਕਰਨਾ। ਦਾਸ ਅੱਗੇ ਅੱਗੇ ਬੋਲੇਗਾ, ਆਪ ਪਿੱਛੇ ਪਿੱਛੇ ਬੋਲਣਾ ਹੈ। ਇਸ ਧੁਨ ਨੂੰ ਸੁਣ ਕੇ ਆਨੰਦ ਲੈਣਾ ਹੈ, ਬਾਹਰੋਂ ਟੁੱਟਣਾ ਹੈ।
ਚਲੋ ਸਾਰੇ ਜਣੇ ਕਰੋ ਜੀ ਸ਼ੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪਾਂ ਨਾ ਜਿਹੜਾ ਸਾਡਾ ਮਨ ਆ, ਇਹ ਪੰਜਾਂ ਦੇ ਹਵਾਲੇ ਆਉਂਦਾ ਹੈ। ਜਦੋਂ ਸੰਸਾਰ ਦੇ ਵਿੱਚ ਹੁੰਦਾ ਹੈ, ਇੱਕ ਪਾਸੇ ਆਪਣੇ ਅੰਦਰ ਆਤਮਾ ਹੈ। ਹੁਣ ਜਦੋਂ ਅਸੀਂ ਨਾਮ ਜਪਦੇ ਹਾਂ ਤੇ ਮਨ ਦਾ ਕੰਟੈਕਟ ਆਤਮਾ ਦੇ ਨਾਲ ਹੋ ਜਾਂਦਾ ਹੈ। ਜਿੱਦਾਂ ਦੇਖ ਲਓ, ਆਪਾਂ ਸੰਸਾਰ 'ਚ ਕੋਈ ਮਾੜਾ ਕਰਦੇ, ਚੰਗਾ ਕਰਦੇ, ਅੰਦਰੋਂ ਆਤਮਾ ਸਾਨੂੰ ਆਵਾਜ਼ ਦਿੰਦੀ ਹੈ। ਜਦੋਂ ਨਾਮ ਜਪਦੇ ਹਾਂ, ਸਾਡਾ ਜਿਹੜਾ ਮਨ ਆ, ਉਹਦਾ ਕੰਟੈਕਟ ਆਤਮਾ ਨਾਲ ਹੋ ਜਾਂਦਾ ਹੈ। ਜਦੋਂ ਅਸੀਂ ਨਾਮ ਨਹੀਂ ਜਪਦੇ, ਮਨ ਪੰਜਾਂ ਦੇ ਨਾਲ ਰਲਿਆ ਹੈ ਤੇ ਭਰਮ 'ਚ ਸੁੱਤਾ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ, ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਈ। ਸੋ ਆਓ ਹੁਣ ਇੱਥੇ ਹੀ ਸਮਾਪਤੀ ਹੈ। ਇੰਨੇ ਕੁ ਵਿਚਾਰ ਕਰਦੇ, ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ, ਸਤ ਸੰਗਤ ਜੀ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।